ਆਪਾਂ ਕੁੜੀਆਂ ਕੁੜੀਆਂ ਦੇ ਸਹੁਰਿਆਂ ਦੀ ਗੱਲ ਕਰਦੇ ਹਾਂ। ਧੀ ਵਸੇ ਜਿੱਥੇ ਵਿਆਹ ਕੇ ਗਈ ਹੈ ਉੱਥੇ ਸਾਰੀ ਜ਼ਿੰਦਗੀ ਉੱਥੇ ਕੱਟੇ, ਆਪਾਂ ਨਹੀਂ ਕਹਿੰਦੇ ਵੀ ਕਿਸੇ ਦਾ ਫਰਕ ਪਵੇ। ਕਈ ਵਾਰੀ ਕੁੜੀ ਦੇ ਮਾਂ-ਬਾਪ ਦੇ ਵਿੱਚ ਵੀ ਇਸ ਗੱਲ 'ਚ ਕਸੂਰ ਹੁੰਦਾ। ਅਸੀਂ ਕੁੜੀ ਨੂੰ ਸਮਝਾਉਣ ਦੇ ਬਜਾਏ ਅਸੀਂ ਭੜਕਾਉਂਦੇ ਹਾਂ। ਸਾਨੂੰ ਦੋਨੇ ਪਾਸੇ ਦੀਂਹਦੇ ਹੁੰਦੇ ਨੇ ਵੀ ਕੁੜੀ 'ਚ ਕਸੂਰ ਆ ਜਾਂ ਕੁੜੀ ਦੇ ਸਹੁਰਿਆਂ ਦੇ ਵਿੱਚ ਕਸੂਰ ਆ। ਜੇ ਤਾਂ ਕੁੜੀ ਦੇ ਵਿੱਚ ਕਸੂਰ ਆ, ਆਪਦੀ ਕੁੜੀ ਨੂੰ ਚੰਗੀ ਤਰ੍ਹਾਂ ਸਮਝਾਓ, ਲਾਡਲਾ ਘੋਲ ਨਾ ਰੱਖੋ ਵੀ ਧੀਏ ਸਾਨੂੰ ਕਰਦੀਂ ਫੋਨ, ਆਪਦੇ ਧੀ ਪੁੱਤ ਦਾ ਸਭ ਨੂੰ ਪਤਾ ਹੁੰਦਾ। ਦੂਜੀ ਗੱਲ, ਕਈ ਵਾਰੀ ਕੁੜੀਆਂ ਬਹੁਤ ਸਾਊ ਹੁੰਦੀਆਂ ਨੇ, ਤੁਸੀਂ ਉਹਨਾਂ 'ਤੇ ਵੀ ਉਹੀ ਗੱਲ ਕਹਾਣੀ ਥੋਪ ਦਿੰਦੇ ਹੋ। ਅਸੀਂ ਤਾਂ ਕੇਰਾਂ ਭਾਈ ਵਿਆਹੁਣਾ ਸੀ, ਵਿਆਹ ਕੇ ਫਰਜ਼ ਪੂਰਾ ਕਰਤਾ, ਹੁਣ ਵਸਣਾ ਨਾ ਵਸਣਾ ਤੇਰੀ ਮਰਜ਼ੀ ਆ। ਉੱਥੇ ਵੀ ਫਿਰ ਕਈ ਵਾਰੀ ਸਹੁਰੇ ਸਿੱਧੇ ਕਰਨੇ ਵੀ ਪੈ ਜਾਂਦੇ ਨੇ। ਕਈ ਵਾਰੀ ਸਹੁਰੇ ਸਿੱਧੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਪੁੱਠੇ ਆਪਣੇ ਆਪ ਵੀ ਕਰ ਲੈਂਦੇ ਹੋ।